ਰੂਬੀਕਨ ਲਾਈਟਸ, ਰੂਬੀਕਨ ਦੀ ਗ੍ਰਿਲ, ਰੂਬੀਕਨ ਦਾ ਬੰਪਰ, ਆ ਵਿੱਚ ਛੋਟੀਆਂ ਲਾਈਟਸ ਲੱਗੀਆਂ ਹੋਈਆਂ ਆ, ਸਾਰੀ ਐਕਸੈਸਰੀ ਦੇ ਵਿੱਚ ਪਾਰਟਸ ਲੱਗੇ ਆ। 22 ਇੰਚ ਦੇ ਫਿਊਲ ਦੇ ਇਹਦੇ ਅਲੋਏ ਟਾਇਰ ਨੇ, ਜਿਹਦੀ 2.5 ਲੱਖ ਰੁਪਏ ਕੱਲਿਆਂ ਦੀ ਉਹਦੀ ਕੀਮਤ ਆ। ਚੱਲੀ ਸਿਰਫ 40 42 ਹਜ਼ਾਰ ਕਿਲੋਮੀਟਰ ਦੇ ਕਰੀਬ ਹੈ। 2.5 ਲੱਖ ਦੇ ਨੂੰ ਅਲੋਏ ਲੱਗੇ ਮੇਬਾਕ ਵਾਲੇ। 1 ਸਾਲ ਤੇ 2 ਮਹੀਨੇ ਇਹ ਪੁਰਾਣੀ ਕਾਰ ਹੈ, ਸਿਰਫ 3700 ਕਾਰ ਚੱਲੀ ਹੋਈ ਭਾਜੀ।
ਦੀ ਹੈ।
ਮੀਟਰ, ਪੇਂਟ, ਹਰ ਇੱਕ ਚੀਜ਼ ਦੀ ਗਾਰੰਟੀ ਹੋਏਗੀ। ਇਹ 4x4 automatic diesel ਹੈ ਔਰ ਇਹ ਤੁਹਾਨੂੰ ਪਤਾ ਇਹਦੀ ਮਾਈਲੇਜ ਜਿਹੜੀ ਕੰਪਨੀ 28 29 ਕਲੇਮ ਕਰਦੀ, ਦਿੰਦੀ ਉਸ ਤੋਂ ਵੀ ਜ਼ਿਆਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਿਊ ਵੀਡੀਓ 'ਚ। ਤਾਂ ਅੱਜ ਆਪਾਂ ਆਏ ਹਾਂ ਦਾ car mall jalandhar 'ਚ, ਫਿਰ ਤੁਹਾਡੇ ਲਈ ਲੈ ਕੇ ਆਏ ਹਾਂ ਕਾਫੀ ਸੋਹਣੀ ਸੋਹਣੀਆਂ ਨਵੇਂ ਮਾਡਲ ਦੀ ਕਾਰ ਦਾ ਸਟਾਕ। ਸਾਡੇ ਕੋਲ XUV 700 ਹੈ, ਕਰੇਟਾ ਹੈ, ਮਹਿੰਦਰਾ ਦੀ ਸਕਾਰਪੀਓ ਹੈ, ਮਹਿੰਦਰਾ ਦੀ ਥਾਰ ਹੈ। ਤੇ ਅੱਜ ਸਾਡੇ ਨਾਲ ਨੇ ਜਸਵਿੰਦਰ ਭਾਜੀ ਦਾ car mall jalandhar ਤੋਂ। ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ ਜੀ। ਤੁਹਾਡੇ ਸਾਰੇ ਵਿਊਅਰਸ ਨੂੰ ਸਤਿ ਸ਼੍ਰੀ ਅਕਾਲ।
ਜਸਵਿੰਦਰ ਭਾਜੀ, ਤੁਹਾਡਾ ਕਾਫੀ ਨਾਰਾ ਨਾਮ ਸੁਣਿਆ ਆਪਾਂ ਜਲੰਧਰ 'ਚ, ਠੀਕ ਹੈ? ਤਾਂ ਅੱਜ ਤੁਸੀਂ ਸਾਨੂੰ ਕਿਹੜੀ ਕਿਹੜੀ ਕਾਰ ਦਾ ਸਟਾਕ ਦਿਖਾਓਗੇ?
ਭਾਜੀ, ਆਲਮੋਸਟ ਸਾਰੇ ਸੈਗਮੈਂਟ ਦੀਆਂ ਕਾਰਾਂ ਆਪਣੇ ਕੋਲ ਹੈਗੀਆਂ ਨੇ, ਤੁਸੀਂ ਆਓ, ਆਪਾਂ ਸ਼ੁਰੂ ਕਰਦੇ ਹਾਂ।
ਤੇ ਪਹਿਲਾਂ ਕਿਹੜੀ ਕਾਰ ਦਿਖਾਓਗੇ?
ਇਸ ਤੋਂ ਸ਼ੁਰੂ ਕਰ ਲੈਂਦੇ ਹਾਂ, ਇੰਡੀਆ's ਫੇਵਰੇਟ ਕਾਰ ਮਹਿੰਦਰਾ ਦੀ XUV 700, number ਬਹੁਤ ਸੋਹਣਾ, ਸਤਨਾਮ।
Mahindra, ਆਹ ਦੇਖੋ, ਮਹਿੰਦਰਾ XUV 700, ਜਿਹੜੀ ਕਿ ਆਪਣੀ ਫੀਚਰਿਸਟਿਕ ਲਈ ਜਾਣੀ ਜਾਂਦੀ ਹੈ ਗੱਡੀ। ਅਲੋਏ ਵੀਲਸ ਲੱਗੇ ਹੋਏ ਹੈ, ਵਾਈਟ ਕਲਰ ਦੀ ਕਾਰ ਹੈ, ਜਲੰਧਰ ਦਾ ਰਜਿਸਟ੍ਰੇਸ਼ਨ ਹੈ। ਭਾਈ, ਦੱਸੋ ਜੀ ਕਾਰ ਬਾਰੇ ਇੱਕ ਵਾਰ।
ਭਾਜੀ, ਇਹ AX7 ਦਾ, ਸੌਰੀ, AX5 ਦਾ ਵੇਰੀਐਂਟ ਹੈ, ਆਟੋਮੈਟਿਕ ਕਾਰ, ਡੀਜ਼ਲ ਹੈ ਤੇ ਪੈਨੋਰਾਮਿਕ ਸਨਰੂਫ ਵਾਲੀ ਹੈ। ਐਕਸਟਰਾ ਲੋਡਿੰਗਸ ਵਿੱਚ ਇਹਨੂੰ ਅਲੋਏ ਵੀਲ ਤੇ ਟਾਇਰਸ ਹੈਗੇ ਆ।
ਐਕਸਟਰਾ ਲੋਡਿੰਗ ਵਿੱਚ ਅਲੋਏ ਵੀਲ ਤੇ ਟਾਇਰਸ ਲੱਗੇ। ਔਰ ਭਾਜੀ, ਕਿਲੋਮੀਟਰਸ ਕੀ ਰਹੂਗੇ ਕਾਰ ਦੇ?
ਭਾਜੀ, ਸਿਰਫ 30,000 ਦੇ ਆਸ-ਪਾਸ ਕਿਲੋਮੀਟਰ ਚੱਲੀ ਹੋਈ ਕਾਰ ਹੈ ਜੀ, ਬ੍ਰਾਂਡ ਨਿਊ ਕਾਰ।
ਔਰ ਸਾਡੇ ਕਸਟਮਰਸ ਨੂੰ ਕਿਸ ਪ੍ਰਾਈਸ ਰੇਂਜ ਤੇ ਤੁਸੀਂ ਦੇ ਦੋਗੇ?
ਭਾਜੀ, ਇਹ ਤੁਹਾਨੂੰ ਮਿਲ ਜਾਏਗੀ ਜੀ 16,75,000 ਰੁਪਏ ਦੀ ਫਾਈਨਲ।
16,75,000 ਰੁਪਏ ਦੀ। ਬਹੁਤ ਵਧੀਆ। ਵਧਦੇ ਨੈਕਸਟ ਕਾਰ ਤੇ, ਹਿਊਂਡੇ ਦੀ ਕਰੇਟਾ, ਜੋ ਕਿ ਮੋਸਟ ਡਿਮਾਂਡਿੰਗ ਰਹਿੰਦੀ ਹੈ।
ਯੈਸ, ਇਹ ਭਾਜੀ S variant ਦੀ 2020 ਮਾਡਲ ਦੀ ਕਾਰ, ਪੈਟਰੋਲ ਦੀ ਹੈ, ਪੁਸ਼ ਬਟਨ ਸਟਾਰਟ ਹੈ। ਰੇਟ ਇਹਦਾ ਬਹੁਤ ਛੋਟਾ ਜਿਹਾ, 9,90,000 ਰੁਪਏ ਸਿਰਫ। ਲੋਕਲ ਜਲੰਧਰ ਦਾ ਨੰਬਰ ਹੈ, ਨੰਬਰ ਬਹੁਤ ਸੋਹਣਾ ਹੈ।
9,90,000 ਰੁਪਏ 'ਚ ਤੁਹਾਨੂੰ ਹਿਊਂਡੇ ਕਰੇਟਾ ਮਿਲ ਰਹੀ ਹੈ the car mall jalandhar 'ਚ। ਇੱਕ ਵਾਰ ਤੁਹਾਨੂੰ ਗੱਡੀ ਅੰਦਰੋਂ ਮੈਂ ਦਿਖਾ ਦਿੰਦਾ ਹੈ। ਆਹ ਦੇਖੋ, ਕੁਛ ਐਦਾਂ ਦੀ ਰਹਿਣ ਵਾਲੀ ਹੈ ਕਾਰ।
ਪੁਸ਼ ਬਟਨ ਸਟਾਰਟ ਹੈ, ਕੀਲੈਸ ਐਂਟਰੀ ਵਾਲੀ,
ਪੁਸ਼ ਬਟਨ ਸਟਾਰਟ ਤੁਸੀਂ ਦੇਖ ਸਕਦੇ ਹੋ, ਸਟੀਅਰਿੰਗ ਮਾਊਂਟਡ ਕੰਟਰੋਲਸ ਹੈ, ਕਲਾਈਮੇਟ੍ਰੋਨਿਕ ਤੁਹਾਨੂੰ ਏਸੀ ਮਿਲ ਜਾਂਦਾ ਹੈ। ਐਦਾਂ ਦਾ ਕੁਛ ਇੰਟੀਰੀਅਰ ਹੈ, ਵਾਈਟ ਵਿਦ ਬਲੈਕ ਇੰਟੀਰੀਅਰ ਤੁਹਾਨੂੰ ਮਿਲੇਗਾ।
First owner, single handedly driven car.
ਬਹੁਤ ਵਧੀਆ। ਅੱਗੇ ਸਾਰਿਆਂ ਦੀ ਪਸੰਦ,
ਹਾਂ, ਸਾਰੇ ਪੰਜਾਬੀਆਂ ਦੀ ਪਹਿਲੀ ਪਸੰਦ, ਕਾਲੇ ਰੰਗ ਦੀ ਕਾਲਾ ਘੋੜਾ ਸਕਾਰਪੀਓ।
ਆਹ ਦੇਖੋ ਜੀ, ਕਾਲਾ ਘੋੜਾ ਸਕਾਰਪੀਓ, ਜਿਹੜੀ ਕਿ ਹਰ ਵੇਲੇ ਡਿਮਾਂਡ ਰਹਿੰਦੀ ਹੈ।
20 ਇੰਚ ਦੇ ਅਲੋਏ ਟਾਇਰ ਲੱਗੇ ਹੋਏ ਨੇ।
20 ਇੰਚਸ ਦੇ ਅਲੋਏ ਟਾਇਰ ਲੱਗੇ ਹੈ, ਸਟਾਰ ਅਲੋਏਜ਼ ਹੈ, 5 ਸਪੋਕ 'ਚ ਜੋ ਆਉਂਦੇ ਹੈ, ਜੋ ਕਿ ਦੇਖਣ 'ਚ ਬਹੁਤ ਸੋਹਣੀ ਲੱਗਦੀ ਹੈ। ਭਾਜੀ, ਕੁਝ ਖਾਸ ਗੱਲ ਦੱਸੋ ਜੀ ਇਹਦੇ ਬਾਰੇ।
S9 ਦਾ ਭਾਜੀ ਵੇਰੀਐਂਟ ਹੈ। ਭਾਜੀ, ਇਹਦਾ ਖਾਸ ਗੱਲ ਇਹ ਹੈ ਕਿ ਬਸ ਇਹ ਆਪਣੇ ਆਪ ਚ ਇਸ ਕਰਕੇ ਖਾਸ ਹੈ, ਕਾਲੇ ਰੰਗ ਦੀ ਸਕਾਰਪੀਓ, ਇਹੀ ਬਹੁਤ ਵੱਡੀ ਗੱਲ ਹੈ, ਇਹ ਘੱਟ ਵੱਧ ਹੀ ਮਿਲਦੀਆਂ ਅੱਜ ਕੱਲ੍ਹ।
ਬਹੁਤ ਵਧੀਆ।
ਤੇ 2020 ਦਾ ਮਾਡਲ ਹੈ, ਬਜਟ ਬਹੁਤ ਸਹੀ ਇਹਦਾ ਹੈਗਾ। ਇਸ ਬਜਟ ਦੀ ਕਾਰ ਜਿਹੜੀ ਹੈ ਨਾ, ਉਹ ਬਹੁਤ ਜ਼ਿਆਦਾ ਹਾਈ ਡਿਮਾਂਡ ਤੇ ਰਹਿੰਦੀ ਹੈ। 14,90,000 ਰੁਪਏ ਪ੍ਰਾਈਸ ਹੈ ਇਹਦਾ ਭਾਜੀ।
ਭਾਜੀ, ਕਿਹੜੇ ਸਾਲ ਦਾ ਮਾਡਲ ਦੱਸਿਆ?
2020 S9 variant ਹੈ ਭਾਜੀ।
2020 ਮਾਡਲ, ਸਿਰਫ 14,90,000 ਦੇ।
14 ਲੱਖ 90।
ਬਹੁਤ ਵਧੀਆ ਜੀ। ਇੱਕ ਵਾਰ ਸਾਡੇ ਕਸਟਮਰਸ ਨੂੰ ਆਪਣੀ ਲੋਕੇਸ਼ਨ ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਭਾਜੀ, ਇਹ ਰੋਡ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਇਨਕਮ ਟੈਕਸ ਕਾਲੋਨੀ ਹੈ। ਇਨਕਮ ਟੈਕਸ ਕਾਲੋਨੀ ਮੈਪ ਲਗਾ ਕੇ ਆਓ ਤਾਂ ਸਾਡੇ ਸ਼ੋਰੂਮ ਦੇ ਬਾਹਰ ਆ ਕੇ ਹੀ ਤੁਹਾਡੀ ਬ੍ਰੇਕ ਲੱਗੇਗੀ।
ਔਰ ਤੁਹਾਡਾ ਕੰਟੈਕਟ ਨੰਬਰ ਦੱਸ ਦਿਓ।
ਕੰਟੈਕਟ ਨੰਬਰ 70831 0001, ਉਹ ਲਿਖਿਆ ਹੋਇਆ 90969 0001।
ਉਹ ਰੱਖੋ ਜੀ। ਕੰਟੈਕਟ ਨੰਬਰ ਹੈ, ਮੈਂ ਭਾਜੀ ਦਾ ਡਿਸਕ੍ਰਿਪਸ਼ਨ 'ਚ ਕੰਟੈਕਟ ਵੀ ਪਾ ਦੂੰਗਾ। ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਆ ਸਕਦੇ ਹੈ। ਅਗਲੀ ਕਾਰ ਮਹਿੰਦਰਾ।
ਇਹ ਭਾਜੀ MG Hector ਹੈ, ਟੌਪ ਐਂਡ ਵੇਰੀਐਂਟ ਹੈ, ਪੈਟਰੋਲ ਆਟੋਮੈਟਿਕ।
ਪੈਟਰੋਲ ਆਟੋਮੈਟਿਕ 'ਚ ਟੌਪ ਐਂਡ ਮਾਡਲ ਹੈ।
ਹਾਂਜੀ, ਪੈਨਾਰੋਮਿਕ ਸਨਰੂਫ ਹੈ, ਬ੍ਰਾਂਡ ਨਿਊ ਟਾਇਰਸ ਹੈ, ਲੈਦਰਾਈਟਸ ਦਾ ਸਾਰਾ ਇੰਟੀਰੀਅਰ ਹੈ,
ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਇੱਕ ਲਗਜ਼ਰੀ ਫੀਲ ਦਿੰਦਾ ਹੈ।
ਆਟੋਮੈਟਿਕ ਕਾਰ ਹੈ,
ਸੀਟ ਐਡਜਸਟਮੈਂਟ ਦੇ ਤੁਹਾਨੂੰ ਕੰਟਰੋਲ ਮਿਲ ਜਾਂਦੇ ਹੈ।
ਇਲੈਕਟ੍ਰੋਨਿਕ ਸੀਟਸ ਨੇ।
ਆਹ ਦੇਖ ਲਓ ਇੰਟੀਰੀਅਰ, ਪੈਨਾਰੋਮਿਕ ਰੂਫ ਮਿਲਦੀ ਹੈ। ਜਿਹੜੇ ਸਨਰੂਫ ਮੰਗਦੇ ਆ ਨਾ, ਤਾਂ ਇਹ 'ਚ ਤੁਹਾਨੂੰ ਪੈਨਾਰੋਮਿਕ ਰੂਫ ਦਾ ਆਪਸ਼ਨ ਮਿਲ ਜਾਂਦਾ ਹੈ। ਬਹੁਤ ਹੀ ਅੱਛੀ ਆ, ਵੈਲ ਮੇਨਟੇਨ ਕਾਰ ਹੈ। ਤਾਂ ਭਾਜੀ, ਇਸ ਦੀ ਕੀ ਡੀਲ ਦੇ ਦੋਗੇ ਜੀ?
ਇਹ ਚੱਲੀ ਵੀ ਬਹੁਤ ਘੱਟ ਹੈ, 38-40 ਹਜ਼ਾਰ ਦੇ ਕਰੀਬ ਚੱਲੀ ਸਿਰਫ ਇਹ। ਤੇ ਇਹਦੀ ਕਾਰ ਦੀ ਜਿਹੜੀ ਪ੍ਰਾਈਸ ਹੈਗੀ 13.5 ਲੱਖ ਰੁਪਏ ਸਿਰਫ।
13.5 ਲੱਖ ਰੁਪਏ 'ਚ ਇਹ ਕਾਰ ਸਾਨੂੰ ਮਿਲ ਜਾਏਗੀ।
ਮਿਲ ਜਾਏਗੀ।
ਤਾਂ ਦੋਸਤੋ, ਅਗਲੀ ਗੱਡੀ ਮਹਿੰਦਰਾ ਦੀ ਥਾਰ। ਇਹ ਕਾਰ ਨਹੀਂ, ਪੂਰੇ ਪੰਜਾਬ ਦੀ ਸ਼ਾਨ ਹੈ। ਤੇ ਜਸਵਿੰਦਰ ਭਾਈ, ਦੱਸੋ ਜੀ ਕਾਰ ਬਾਰੇ।
ਭਾਜੀ, 2023 ਮਾਡਲ ਲਾਸਟ ਦੀ ਇਹ ਕਾਰ ਹੈ, 14-15 ਹਜ਼ਾਰ ਕਿਲੋਮੀਟਰ ਚੱਲੀ ਤੇ ਲੋਡਿੰਗਸ ਇਹਦੇ ਉੱਤੇ ਤਕਰੀਬਨ 4 ਲੱਖ ਤੋਂ ਉੱਪਰ ਦੀਆਂ ਲੱਗੀਆਂ ਹੋਈਆਂ, ਜਿਹਦੇ ਅੰਦਰ ਇਹ ਭਾਜੀ ਹਾਂ, ਰੂਬੀਕਨ ਲਾਈਟਸ, ਰੂਬੀਕਨ ਦੀ ਗ੍ਰਿਲ, ਰੂਬੀਕਨ ਦਾ ਬੰਪਰ, ਆ ਵਿੱਚ ਛੋਟੀਆਂ ਲਾਈਟਸ ਲੱਗੀਆਂ ਹੋਈਆਂ ਆ, ਸਾਰੀ ਐਕਸੈਸਰੀ ਦੇ ਵਿੱਚ ਪਾਰਟਸ ਲੱਗੇ ਆ।
ਭਾਜੀ, ਥਾਰ ਨਹੀਂ ਤਾਂ ਮਿਨੀ ਰੂਬੀਕੋਨ ਹੀ ਲੱਗ ਰਹੀ ਹੈ।
22 ਇੰਚ ਦੇ ਫਿਊਲ ਦੇ ਇਹਦੇ ਅਲੋਏ ਟਾਇਰ ਨੇ, ਜਿਹਦੀ 2.5 ਲੱਖ ਰੁਪਏ ਕੱਲਿਆਂ ਦੀ ਉਹਦੀ ਕੀਮਤ ਆ।
ਆ ਦੇਖ ਲਓ ਜੀ, 22 ਇੰਚ ਦੇ ਫਿਊਲ ਦੇ ਨੂੰ ਅਲੋਏ ਟਾਇਰਸ ਲੱਗੇ ਹੈ।
ਆ ਫੌਗ ਲੈਂਪਸ ਦਿਖਾਓ, ਉੱਪਰ ਲੱਗੇ ਆ ਭਾਜੀ। ਅਗਰ ਤੁਸੀਂ ਇੰਟੀਰੀਅਰ ਦੀ ਗੱਲ ਕਰੋ, ਇੰਟੀਰੀਅਰ ਦੇ ਵਿੱਚ ਤੁਸੀਂ ਦੇਖੋ ਵੀ ਇਹ ਸਕਰੀਨ ਲੱਗੀ ਹੈ ਬਹੁਤ ਮਹਿੰਗੀ ਵਾਲੀ, ਏਸੀ ਵੈਂਟ ਲੱਗੀ ਹੈ, 7D matting ਲੱਗੀ ਹੈ, ਆਰਮ ਰੈਸਟ ਲੱਗੀਆਂ ਸਾਰੀਆਂ ਦੀ ਸਾਰੀਆਂ ਵਿਦ ਚਾਰਜਿੰਗ ਸੌਕੇਟਸ। ਠੀਕ ਹੈ ਜੀ।
ਆ ਦੇਖ ਲਓ, ਇੱਥੇ ਤੁਹਾਨੂੰ ਰੂਫ ਹੈਂਡਲਸ ਵੀ ਮਿਲ ਜਾਊਗੇ। ਜਦ ਕਾਰ ਤੇ ਸਟੈਪ ਕਰਦੇ ਤਾਂ ਰੂਫ ਹੈਂਡਲਸ ਵੀ ਤੁਹਾਨੂੰ ਮਿਲ ਜਾਂਦੇ ਹੈ।
ਯੈਸ, ਹਾਂ, ਬਾਹਰ ਦਰਵਾਜ਼ਿਆਂ ਦੇ ਉੱਪਰ ਫੁੱਟਰੈਸਟ ਲੱਗੇ ਹੋਏ ਨੇ,
ਦੇਖ ਸਕਦੇ ਹੋ, ਮਤਲਬ
ਉੱਪਰ ਆਫ ਰੋਡਿੰਗ ਵਾਲਾ ਕੈਰੀਅਰ ਲੱਗਾ ਹੋਇਆ।
ਆ ਦੇਖੋ, ਉੱਪਰ ਆਫ ਰੋਡਿੰਗ ਵਾਲਾ ਕੈਰੀਅਰ ਲੱਗਾ ਹੋਇਆ ਹੈ, ਜਿਹਦੀ ਕਿ ਕੱਲੀ ਕਾਸਟ ਬਹੁਤ ਜ਼ਿਆਦਾ ਮਹਿੰਗੀ ਹੈ।
ਹੂੰ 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 ਆ ਬੈਕਲਾਈਟ ਪ੍ਰੋਟੈਕਟਰ ਲੱਗੇ ਹੋਏ ਨੇ ਇਹਦੇ ਉੱਪਰ। ਆ ਦੇਖੋ, ਹੈਂਡਲ ਦੇ ਉੱਪਰ ਆ ਜਿਹੜੀ ਪਿਆਨੋ ਫਿਨਿਸ਼ ਵਾਲੇ ਕਵਰਸ ਲੱਗੇ ਸਾਰੇ ਹੈਂਡਲਸ ਦੇ ਉੱਪਰ। ਸੋ ਮਤਲਬ ਪੂਰੀ ਕੰਪਲੀਟ ਲੋਡਡ ਸ਼ਿੰਗਾਰੀ ਹੋਈ ਕਾਰ ਹੈ।
ਤੁਸੀਂ ਇਹ ਦੇਖ ਲਓ, ਅਸੈਸਰੀ ਦਾ ਇੱਥੇ ਵੀ ਪਾਰਟ ਲੱਗਾ ਹੋਇਆ, ਪਿਆਨੋ ਫਿਨਿਸ਼ ਵਾਲੇ ਕਵਰਸ ਵੀ ਲੱਗੇ ਹੋਏ ਹੈ।
ਹੂੰ ਹੂੰ ਸਨ ਵਾਈਜ਼ਰ ਲੱਗੇ, ਕੋਈ ਚੀਜ਼ ਛੱਡੀ ਹੀ ਨਹੀਂ ਹੋਈ ਭਾਈ ਜਿਹੜੀ ਨਾ ਲੱਗੀ ਹੋਵੇ, ਸਾਰੀਆਂ ਦੀ ਸਾਰੀਆਂ ਲੋਡਿੰਗਸ ਹੈਗੀਆਂ ਇਹਦੇ ਉੱਤੇ।
ਤੇ ਭਾਜੀ, ਇਸ ਦੀ ਸਾਨੂੰ ਕੀ ਬੈਸਟ ਡੀਲ ਮਿਲੇਗੀ ਤੇ ਕਿੰਨੇ ਕਿਲੋਮੀਟਰ ਚੱਲੀ ਹੋਈ ਹੈ?
ਭਾਜੀ, 14-15 ਹਜ਼ਾਰ ਕਿਲੋਮੀਟਰ ਸਿਰਫ ਚੱਲੀ ਹੈ, RWD ਇਹ ਕਾਰ ਹੈਗੀ ਹੈ ਤੇ 2023 ਲਾਸਟ ਦੀ ਕਾਰ ਹੈ।
ਔਰ ਸਾਨੂੰ ਕੀ ਪ੍ਰਾਈਸ ਤੇ ਮਿਲ ਜਾਏਗੀ?
ਪ੍ਰਾਈਸ ਇਹਦਾ ਭਾਜੀ ਬਹੁਤ ਵਾਜਬ ਹੈਗਾ, ਇਹ ਤੁਹਾਨੂੰ ਮਿਲ ਜੇਗੀ 14,75,000 ਰੁਪਏ ਦੀ ਕਾਰ ਸਿਰਫ।
14,75,000 ਦੀ ਮਹਿੰਦਰਾ ਥਾਰ, ਉਹ ਵੀ ਆਟੋਮੈਟਿਕ।
ਜਿਹਨੂੰ 4.5 ਲੱਖ, 4 ਲੱਖ ਰੁਪਏ ਦੇ ਲਾਗੇ ਛਾਗੇ ਦੀ ਲੋਡਿੰਗਸ ਹੈਗੀਆਂ। ਗੱਡੀ ਦੀ ਕੀਮਤ ਤੁਸੀਂ ਆਪ ਹਿਸਾਬ ਲਾ ਲਓ ਕੀ ਰਹਿ ਗਈ ਬਾਕੀ।
ਤਾਂ ਤੁਸੀਂ ਦੇਖ ਸਕਦੇ ਹੋ 4 4.5 ਲੱਖ ਦੀ ਤਾਂ ਲੋਡਿੰਗ ਲੱਗੀ, ਇਸ ਹਿਸਾਬ ਨਾਲ ਗੱਡੀ ਦਾ 10 ਲੱਖ ਮੁੱਲ ਲੈ ਗਿਆ, ਬਾਕੀ ਸਾਰਾ ਲੋਡਿੰਗ ਦਾ ਹੀ ਇਹ 'ਚ ਪਾਰਟ ਆ ਰਿਹਾ।
ਯੈਸ।
ਬਹੁਤ ਵਧੀਆ ਕਾਰ ਅਵੇਲੇਬਲ ਹੈ।
ਔਰ ਵਾਈਟ ਕਲਰ ਦੀ ਕਾਰ ਇਸ ਟਾਈਮ ਥਾਰ ਦੀ ਮਿਲਦੀ ਨਹੀਂ ਹੈ। ਆ ਦੇਖੋ, ਇਹਦੇ ਅੰਦਰ ਇੰਡੀਕੇਟਰਸ ਵੀ, ਇਹਦੇ ਲਾਈਟਸ ਚੱਲਦੀਆਂ, ਰਨਿੰਗ ਲਾਈਟਸ ਚੱਲਦੀਆਂ ਇਹਦੇ ਅੰਦਰ।
ਆਹ ਦੇਖ ਲਓ ਇੱਥੇ
ਸੋ ਮਤਲਬ ਬਹੁਤ ਚੀਜ਼ਾਂ ਨੇ, ਗਿਣਾਈਆਂ ਨਹੀਂ ਜਾ ਸਕਦੀਆਂ ਸਾਰੀਆਂ ਦੀਆਂ ਸਾਰੀਆਂ। ਆਹ ਜਿਹੜੇ ਲੱਗੇ ਹੋਏ ਨੇ, ਇਹ ਵੀ ਕੰਪਨੀ ਬਹੁਤ ਮਹਿੰਗੇ ਪਾਰਟਸ ਲਗਾ ਕੇ ਦਿੰਦੀ ਹੈ, ਕੰਪਨੀ ਦੇ ਹੀ ਪਾਰਟਸ ਹੈਗੇ ਨੇ। ਖੈਰ,
ਪ੍ਰੋਪਰ ਇਹਨੂੰ ਰੂਬੀਕੌਨ 'ਚ ਤਿਆਰ ਕੀਤਾ ਗਿਆ ਹੈ, ਠੀਕ ਹੈ। ਬਹੁਤ ਅੱਛੀ ਵੈਲ ਮੇਨਟੇਨ ਕਾਰ ਹੈ। ਤੇ ਭਾਜੀ, ਜੇ ਸਾਡੇ ਕਿਸੇ ਵੀਰ ਭਰਾ ਨੂੰ ਬਲੈਕ ਕਲਰ ਦੀ ਮਹਿੰਦਰਾ ਥਾਰ ਚਾਹੀਏ ਹੋਗੀ, ਮਿਲ ਜੂਗੀ?
ਹਾਂਜੀ ਭਾਜੀ, ਹਾਂ, ਉਹ ਪਈ ਪਿੱਛੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਕਾਰਾਂ ਹੈਗੀਆਂ ਨੇ ਭਾਜੀ ਇੱਥੇ ਜੋ ਡਿਸਪਲੇ 'ਚ ਲੱਗੀਆਂ।
ਉਹ ਦੇਖੋ ਜੀ,
ਇਸ ਤੋਂ ਇਲਾਵਾ ਕਾਰਾਂ ਹੋਰ ਵੀ ਬਥੇਰੀਆਂ ਨੇ, ਨੀਚੇ ਬੇਸਮੈਂਟ 'ਚ ਨੇ ਜਾਂ ਹੋਰ ਅਰੇ ਪਰੇ ਖੜੀਆਂ ਸਾਡੀਆਂ।
ਬਹੁਤ ਵਧੀਆ। ਅੱਗੇ ਚੱਲਦੇ ਹਾਂ ਟੋਇਟਾ ਇਨੋਵਾ ਕ੍ਰਿਸਟਾ ਤੇ। ਦੱਸੋ ਭਾਜੀ ਇਹਦੇ ਕਾਰ ਬਾਰੇ।
ਭਾਜੀ, ਇਹ 2021 ਦਾ ਮਾਡਲ ਹੈ। ਸਿੰਗਲ ਸਕ੍ਰੈਚ ਵੀ ਕਾਰ ਤੇ ਅਗਰ ਤੁਸੀਂ ਲੱਭਦੇ ਤਾਂ ਜੋ ਕਹੋ ਦੇਣਾ।
ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ।
ਬ੍ਰੈਂਡ ਨਿਊ ਭਾਜੀ ਟਾਇਰਸ ਨੇ। ਇਹ ਕੋਈ ਸੰਤ ਹੈਗੇ ਨੇ, ਉਹਨਾਂ ਦੀ ਕਾਰ ਹੈ। ਮਤਲਬ ਇਹ ਕਾਰ ਚੱਲੀ ਘੱਟ ਹੈ ਤੇ ਕੱਪੜਾ ਇਹਨੂੰ ਜ਼ਿਆਦਾ ਵੱਜਾ ਹੋਇਆ। ਵੀ ਵੇਰੀਐਂਟ ਦੀ ਕਾਰ ਹੈ।
ਆਹ ਦੇਖ ਲਓ, ਕੁਛ ਵੀ ਨਹੀਂ ਚੱਲੀ, ਸਿਰਫ 58,000 ਚੱਲੀ ਆ। ਟੋਇਟਾ ਲਈ ਕੁਛ ਵੀ ਨਹੀਂ ਹੁੰਦਾ।
ਭਾਜੀ, ਕੁਝ ਵੀ ਨਹੀਂ ਹੈ।
ਬ੍ਰੈਂਡ ਨਿਊ ਕਾਰ ਹੈ। ਸੀਟ ਕਵਰ ਤੁਸੀਂ ਦੇਖ ਸਕਦੇ ਹੋ, ਉੱਤੇ ਉਦਾਂ ਹੀ ਪੰਨੀ ਚੜੀ ਹੋਏ ਤੱਕ।
ਹਾਲੇ ਤੱਕ ਓਰੀਜਨਲ ਉਦਾਂ ਹੀ ਲੱਗੇ ਪਏ ਸਾਰੇ।
ਤੇ ਭਾਜੀ, ਇਹਦੀ ਵਧੀਆ ਡੀਲ ਦਿਓ ਕਿ ਸਾਡੇ ਗਾਹਕ ਦੇਖਣ ਤੇ ਕਾਰ ਲੈ ਜਾਣ।
20,90,000 ਰੁਪਏ ਦੀ ਭਾਜੀ ਇਹ ਕਾਰ ਹੈ। ਇਹ ਕਿਸੇ ਵੀ ਰੇਟ 'ਚ ਵਾਜਬ ਇਸ ਕਰਕੇ ਹੈ ਵੀ ਇਹ ਰੰਗ ਔਰ ਇਸ ਵੇਰੀਐਂਟ ਦੀ ਕਾਰ ਇੰਨੀ ਸਾਫ਼ ਤੁਹਾਨੂੰ ਲੱਭਣ ਤੋਂ ਤੁਹਾਨੂੰ ਲੱਭੇਗੀ ਨਹੀਂ।
ਤੇ ਕਿੰਨੇ ਦੀ ਮਿਲ ਜਾਏਗੀ ਇਹ?
20.90 ਦੀ ਭਾਜੀ।
20,90,000 ਰੁਪਏ ਦੀ ਡੀਲ ਇਹ ਮਿਲ ਜਾਏਗੀ, 20 ਮੈਨੂਅਲ 'ਚ।
ਮਾਣ ਤਾਣ ਤੁਹਾਡਾ ਮੌਕੇ ਦੇ ਟੇਬਲ ਤੇ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਜਿੰਨੀ ਵੱਧ ਤੋਂ ਵੱਧ ਹੋ ਸਕਿਆ।
ਬਹੁਤ ਵਧੀਆ। ਤੇ ਅੱਗੇ ਜਸਵਿੰਦਰ ਭਾਜੀ ਲੈ ਕੇ ਆਏ ਇੱਕ ਤੋਹਫਾ। ਇਹ ਕਾਰ ਨਹੀਂ ਹੈ, ਬਹੁਤ ਹੀ ਐਂਟਿਕ ਪੀਸ ਹੈ ਇਹ ਵਾਲਾ, ਕਿਉਂਕਿ ਇਹਨੂੰ ਸਪੈਸ਼ਲ ਲੱਗੇ ਹੈ ਮੇਬੈਕ ਦੇ ਅਲੋਏ ਵੀਲ।
ਯੈਸ।
ਠੀਕ ਹੈ ਭਾਈ, ਦੱਸੋ ਜੀ ਕਾਰ ਬਾਰੇ।
ਭਾਜੀ, 2017 ਦੀ ਇਹ ਮੈਨੂਫੈਕਚਰਿੰਗ ਦੀ ਕਾਰ ਹੈਗੀ ਹੈ। E20 E220D ਕਾਰ ਹੈ, ਐਜ਼ ਫਰੈਸ਼ ਐਜ਼ ਨਿਊ ਹੈ। ਚੱਲੀ ਸਿਰਫ 40 42 ਹਜ਼ਾਰ ਕਿਲੋਮੀਟਰ ਦੇ ਕਰੀਬ ਹੈ। 2.5 ਲੱਖ ਦੇ ਨੂੰ ਅਲੋਏ ਲੱਗੇ ਮੇਬਾਕ ਵਾਲੇ।
ਮਰਸੀਡੀਜ਼ E220D ਹੈ, ਜੋ ਕਿ ਡੀਜ਼ਲ ਦਾ ਮਾਡਲ ਆਉਂਦਾ ਹੈ, ਟੌਪ ਵੇਰੀਐਂਟ ਆਉਂਦਾ ਹੈ, ਇਸ ਤੋਂ ਉੱਪਰ ਸਿਰਫ 350D ਆਉਂਦੀ ਹੈ।
ਇਸੇ ਸਾਲ ਦੇ ਅੰਦਰ ਇਹ ਟੱਚ ਪੈਡ ਵਾਲੀ ਕਾਰ ਆਈ ਸੀਗੀ, ਜਿਹੜੀ ਕਿ ਹੁਣ ਤੁਹਾਨੂੰ ਦਿਖਾਈ ਦੇ ਰਹੀ ਹੈ। ਪਹਿਲਾਂ ਟੱਚ ਪੈਡ ਨਹੀਂ ਸੀ ਆਂਦਾ।
ਆਹ ਦੇਖੋ, ਇਸ 'ਚ ਦਿਖਾ ਦੇਣ ਇਹਦੀ ਖੂਬੀ ਕੀ ਹੈ।
ਸਨਰੂਫ ਅਲੱਗ ਤੋਂ, ਮੂਨ ਰੂਫ ਤੋਂ ਅਲੱਗ ਤੋਂ ਹੈ।
ਆਹ ਦੇਖੋ, ਇਸ 'ਚ ਪੈਨਲ ਆਫ ਵੀ ਨਹੀਂ ਆਉਂਦਾ, ਇਹ 'ਚ ਸਨਰੂਫ ਪਲੱਸ ਮੂਨਰੂਫ ਆਉਂਦਾ ਹੈ। ਇਹ ਇਸ ਦੀ ਖਾਸੀਅਤ ਹੈ। ਐਕਚੁਏਟਰਸ ਇੱਥੇ ਲੱਗੇ ਹੋਏ ਆ, ਚਾਹੇ ਤੁਸੀਂ ਇੱਥੋਂ ਡਿਸਪਲੇ ਨੂੰ ਕੰਟਰੋਲ ਕਰ ਲਓ, ਚਾਹੇ ਤੁਸੀਂ ਉੱਥੋਂ ਕੰਟਰੋਲ ਕਰ ਲਓ, ਚਾਹੇ ਉੱਥੋਂ ਕੰਟਰੋਲ ਕਰ ਲਓ।
ਸਾਰੀਆਂ ਹੀ ਸੀਟਾਂ ਅਗਲੀਆਂ ਪਿਛਲੀਆਂ ਦੀਆਂ ਇਲੈਕਟ੍ਰੋਨਿਕਲੀ ਐਡਜਸਟ ਹੁੰਦੀਆਂ ਨੇ।
ਆਹ ਦੇਖੋ, 8 ਵੇ ਇਲੈਕਟ੍ਰੋਨਿਕ ਐਡਜਸਟੇਬਲ ਸੀਟਸ ਹੈ ਇਹਦੀ।
ਯੈਸ।
ਠੀਕ ਹੈ, ਪਿੱਛੋਂ ਦੇਖ ਸਕਦੇ ਹੋ 64 ਐਂਬੀਐਂਟ ਲਾਈਟ ਆ ਜਾਂਦੀ ਹੈ, ਜੋ ਕਿ ਪ੍ਰੋਪਰ ਫੀਲ ਦਿੰਦੀ ਹੈ ਇਹਨੂੰ।
ਇਹ ਸੀਟਾਂ ਦੱਸਦੀ ਏ, ਦੱਸਦੀਆਂ ਨੇ ਸੀਟਾਂ ਇਹਦੀਆਂ ਕਿ ਇਹ ਕਿਸ ਤਰੀਕੇ ਦੀ ਯੂਜ਼ ਹੋਈ ਕਾਰ ਹੈ। ਇਹ ਤੁਸੀਂ ਦੇਖ ਸਕਦੇ ਜੇ।
ਦੇਖ ਲਓ, ਸੀਟਸ ਦੀ ਕੰਡੀਸ਼ਨ ਦੇਖ ਲਓ, ਆਹ ਕਾਰ ਦੇ ਮੈਟਸ ਹੈ, ਬਹੁਤ ਵਧੀਆ ਵੈਲ ਮੇਨਟੇਨ ਕਾਰ ਹੈ, ਠੀਕ ਹੈ। ਇਹਨੂੰ ਕੋਈ ਦਿੱਲੀ ਵਾਲੀ, ਹਰਿਆਣੇ ਵਾਲੀ ਕਾਰ ਨਾ ਸਮਝਿਓ, ਇਹ ਜੈਨੂਅਨ ਪੰਜਾਬ ਨੰਬਰ ਦੀ ਕਾਰ ਹੈ, ਵੈਲ ਮੇਨਟੇਨ।
ਨਹੀਂ, ਇਹ ਘੱਟ ਨੰਬਰ ਕਾਰ ਨਹੀਂਗੀ ਜੀ।
ਜਸਵਿੰਦਰ ਭਾਜੀ, ਇਹਦਾ ਐਸਾ ਰੇਟ ਦਿਓ ਕਿ ਸਾਡੇ ਕਸਟਮਰ ਦੇਖਣ ਤੇ ਕਾਰ ਲੈ ਜਾਣ।
ਭਾਜੀ, ਇਹਦਾ ਇਹ ਹੈਗਾ 2990 ਰੇਟ ਹੈ ਇਹਦਾ, 90,000 ਰੁਪੀਸ ਇਹਦਾ ਪ੍ਰਾਈਸ ਹੈ।
29,90,000 ਇਹਦਾ ਪ੍ਰਾਈਸ ਹੈ।
ਤੁਸੀਂ ਆਓਗੇ ਵੀਡੀਓ ਦੇਖ ਕੇ, ਤੁਹਾਡਾ ਮਾਨਤਾਨ ਹੋਏਗਾ।
ਬਹੁਤ ਵਧੀਆ। ਅੱਗੇ ਚੱਲਦੇ ਹਾਂ ਕੀਆ ਦੀ ਸੈਲਟਸ ਤੇ, ਜੋ ਕਿ ਬਹੁਤ ਵਧੀਆ ਵੈਲ ਮੇਨਟੇਨ ਕਾਰ ਹੈ।
ਭਾਜੀ, ਇਹ 2023 ਦਸੰਬਰ ਦੀ ਕਾਰ ਹੈ, 1 ਸਾਲ ਤੇ 2 ਮਹੀਨੇ ਇਹ ਪੁਰਾਣੀ ਕਾਰ ਹੈ ਸਿਰਫ। ਪੈਨਾਰੋਮਿਕ ਰੂਫ ਵਾਲੀ, ਨਵੇਂ ਫੇਸਲਿਫਟ ਵਾਲੀ ਕਾਰ ਹੈ। ਅੱਗੇ ਫਰੰਟ ਤੇ ਦੋਨੋਂ ਜਿਹੜੇ ਏਸੀ ਹੈ, ਅਲੱਗ-ਅਲੱਗ ਕਲਾਈਮੇਟ ਕੰਟਰੋਲ ਇਹਦਾ ਹੁੰਦਾ ਹੈ। ਕਿਸੇ ਨੂੰ ਹੀਟਰ ਚਾਹੀਦਾ, ਕਿਸੇ ਨੂੰ ਘੱਟ ਚਾਹੀਦਾ, ਕਿਸੇ ਨੂੰ ਜ਼ਿਆਦਾ ਚਾਹੀਦਾ, ਜਿਸ ਤਰ੍ਹਾਂ ਮਰਜ਼ੀ। ਐਜ਼ ਫਰੈਸ਼ ਐਜ਼ ਨਿਊ, ਕੋਈ ਸਕ੍ਰੈਚ ਨਹੀਂ, ਕੋਈ ਕੁਛ ਨਹੀਂ, ਲੋਕਲ ਨੰਬਰ VIP।
ਦੇਖੋ, ਲੋਕਲ ਨੰਬਰ ਦੀ ਕਾਰ ਹੈ, ਠੀਕ ਹੈ। 2002 ਇਸ 'ਤੇ ਨੰਬਰ ਲੱਗਾ ਹੋਇਆ ਹੈ। ਬਹੁਤ ਹੀ ਵਧੀਆ ਵੈਲ ਮੇਨਟੇਨ ਕਾਰ ਹੈ। ਪ੍ਰੋਜੈਕਟਰ ਲੈਂਪਸ ਦੇ ਨਾਲ ਆਉਂਦੀਆਂ, ਰਨਿੰਗ DRL ਆਉਂਦੇ ਅੱਛੇ। ਤੇ ਭਾਜੀ, ਇਹਦੀ ਡੀਲ ਕੀ ਰਹੇਗੀ?
ਫੇਸਲਿਫਟ ਵਾਲੀ ਭਾਜੀ, ਇਹ 14.5 ਲੱਖ ਦੀ ਮਿਲੇਗੀ। ਇਹਦਾ ਵੇਰੀਐਂਟ ਜਿਹੜਾ ਹੈਗਾ HTX ਹੈਗਾ।
HTX, ਮੈਨੂਅਲ ਟਰਾਂਸਮਿਸ਼ਨ।
HTX ਹੈ, ਹਾਂ। ਵਾਟਰ, ਸੌਰੀ, ਵਾਟਰ ਕਹਿੰਦਾ ਮੈਂ, ਏਅਰ ਪਿਊਰੀਫਾਇਰ ਵਾਲੀ ਕਾਰ ਹੈ ਇਹ ਵਾਲੀ।
ਬਹੁਤ ਵਧੀਆ।
ਸਾਰੇ ਫੀਚਰਸ, ਟੋਟਲ ਲੋਡਡ ਕਾਰ।
ਤੇ ਦੋਸਤੋ, ਜਿਹਨੂੰ ਅਗਰ ਸੈਲਟੋਸ ਨਹੀਂ ਚਾਹੀਦੀ, ਬਜਟ ਘੱਟ ਹੈ, ਸੋਨੇਟ ਲੈ ਜਾਓ। ਸਾਡੇ ਕੋਲ ਸੇਮ ਕਲਰ ਦੀ ਸੋਨੇਟ ਵੀ ਅਵੇਲੇਬਲ ਹੈ।
ਇਹ ਦੋਵੇਂ ਭੈਣਾਂ ਹੀ ਨੇ ਜੀ, ਬਿਲਕੁਲ ਸੇਮ ਮੰਥ ਦੀਆਂ ਕਾਰਾਂ ਨੇ। ਉਹ ਵੀ 2023 ਦਸੰਬਰ ਦੀ ਕਾਰ ਹੈ, ਇਹ ਵੀ 2023 ਦਸੰਬਰ ਦੀ ਕਾਰ ਹੈ। ਉਹ ਕੇਵਲ 10,000 ਚੱਲੀ ਸੀ ਤੇ ਇਹ ਕੇਵਲ 3000 ਚੱਲੀ। 3700 ਕਿਲੋਮੀਟਰ ਸਿਰਫ ਕਾਰ ਚੱਲੀ ਹੋਈ ਹੈ, ਸਿਰਫ 3700 ਕਾਰ ਚੱਲੀ ਹੋਈ ਭਾਜੀ।
ਸਿਰਫ 3700 ਚੱਲੀ ਹੈ।
ਮੀਟਰ, ਪੇਂਟ, ਹਰ ਇੱਕ ਚੀਜ਼ ਦੀ ਗਾਰੰਟੀ ਹੋਏਗੀ, ਕੰਪਨੀ ਰਿਕਾਰਡ ਦੇ ਨਾਲ ਹੈ। 12-13 ਹਜ਼ਾਰ ਰੁਪਏ ਦੇ ਇਕੱਲੇ ਸੀਟ ਕਵਰ ਦੀ ਲੋਡਿੰਗ ਲੱਗੀ ਹੋਈ ਹੈ ਅੰਦਰ, ਕ੍ਰੋਮਿੰਗ ਲੱਗੀ ਹੈ, ਸਨ ਵਾਈਜ਼ਰ ਲੱਗੇ ਹੈ, ਛੋਟਾ ਮੋਟਾ ਹੋਰ ਸਮਾਨ ਵੀ ਲੱਗਾ ਇਸ ਕਾਰ ਨੂੰ।
ਦੇਖ ਲਓ ਕਿੰਨੀ ਵਧੀਆ ਵੈਲ ਮੇਨਟੇਨ ਕਾਰ ਹੈ। ਭਾਜੀ, ਇਹਦੀ ਵੀ ਵਧੀਆ ਡੀਲ ਦਿਓ ਸਾਡੇ ਕਸਟਮਰਸ ਨੂੰ।
ਹਾਂ ਭਾਜੀ, ਇਹਦਾ ਡੀਲ ਹੈ ਹੀ ਬਹੁਤ ਵਧੀਆ ਜੀ, ਇਹਦਾ ਪ੍ਰਾਈਸ ਹੀ ਬਹੁਤ ਜਾਇਜ਼ ਹੈਗਾ। ਇਹਦਾ ਪ੍ਰਾਈਸ ਹੈਗਾ ਸਿਰਫ 8 ਲੱਖ, 8,49,000 ਫਿਕਸ ਪ੍ਰਾਈਸ ਹੈ
ਮਤਲਬ ਕਿ ਨਵੀਂ ਗੱਡੀ ਨਾਲੋਂ ਸਾਡੇ ਕਾਫੀ ਪੈਸੇ ਸੇਵ ਹੋ ਰਹੇ ਹੈ।
ਭਾਜੀ। ਇਹਦਾ ਤੁਹਾਡਾ 2 ਲੱਖ ਤੋਂ ਜ਼ਿਆਦਾ ਪੈਸੇ ਸੇਵ ਹੋ ਰਹੇ, 3000 ਕਿਲੋਮੀਟਰ ਕਾਰ ਚੱਲੀ ਸਿਰਫ।
ਬਹੁਤ ਵਧੀਆ। ਅੱਗੇ ਵਧਦੇ ਹਾਂ। ਭਾਈ ਨੇ ਕਿਹਾ ਸੀ ਇੱਕ ਬਲੈਕ ਕਲਰ ਦੀ ਕਰੇਟਾ, ਬਲੈਕ ਕਲਰ ਦੀ ਥਾਰ ਵੀ ਖੜੀ ਹੈ।
ਥਾਰ। ਹੂੰ ਹੂੰ ਹੂੰ
ਕਰੇਟਾ ਤੁਹਾਨੂੰ ਇੱਕ ਬਾਹਰ ਦਿਖਾਈ, ਇੱਕ ਕਰੇਟਾ ਸਾਡੇ ਕੋਲ ਹੋਰ ਅੰਦਰ ਅਵੇਲੇਬਲ ਹੈ, ਠੀਕ ਹੈ। ਪਹਿਲਾਂ ਦਿਖਾਵਾਂਗੇ ਤੁਹਾਨੂੰ ਮਹਿੰਦਰਾ ਦੀ ਥਾਰ।
ਹੂੰ ਮਹਿੰਦਰਾ ਦੀ ਥਾਰ ਹੈ ਭਾਜੀ, ਇਹ 4x4 automatic diesel ਹੈ,
4x4 automatic diesel 'ਚ।
ਡੀਜ਼ਲ ਹੈ, ਚੱਲੀ ਸਿਰਫ 35,000 ਕਿਲੋਮੀਟਰ ਹੈ, ਫਸਟ।
ਚੱਲੀ ਸਿਰਫ 35,000 ਕਿਲੋਮੀਟਰ ਹੈ, 4x4 auto 'ਚ ਹੈ।
ਹਾਂ ਹੂੰ ਹੂੰ
ਜਿਹਨੂੰ ਆਟੋਮੈਟਿਕ ਚਾਹੀਦੀ 4x4 'ਚ, ਉਹ ਆਹ ਵਾਲਾ ਆਪਸ਼ਨ ਦੇਖ ਸਕਦਾ ਹੈ। ਤੇ ਭਾਜੀ, ਇਹਨੂੰ ਕੋਈ ਐਕਸਟਰਾ ਲੋਡਿੰਗ ਵਗੈਰਾ ਲੱਗੀ ਹੋਵੇ?
ਭਾਜੀ, ਵਾਧੂ ਸਾਰੀ ਹੈਗੀਆਂ। ਅਲੋਏ ਵੀਲਸ ਬੇਸ਼ੱਕ ਇਹਨੂੰ ਕੰਪਨੀ ਵਾਲੇ ਨੇ, ਪਰ ਇਹਨੂੰ ਆ ਲੈਦਰ ਸੀਟ ਕਵਰ ਨੇ, 7D matting ਹੈ, ਸਨ ਵਾਈਜ਼ਰ ਹੈ
ਉਹ ਦੇਖ ਸਕਦੇ ਹੋ ਤੁਸੀਂ,
ਔਰ ਕਾਫੀ ਕੁਛ ਹੈਗਾ ਸਮਾਨ।
ਬੈਕ ਸਾਈਡ ਤੋਂ ਦਿਖਾ ਦਿੰਦੇ ਆ।
ਆਰਮ ਰੈਸਟ ਲੱਗੀਆਂ ਸਾਰੀਆਂ।
ਤੇ ਭਾਜੀ, ਇਹਦੀ ਕੀ ਡੀਲ ਰਹੇਗੀ?
ਇਹਦੀ ਡੀਲ ਰਹੇਗੀ ਭਾਜੀ 14,50,000 ਰੁਪਏ।
14,50,000 ਦੀ, 2023 ਮਾਡਲ ਦੱਸਿਆ ਤੁਸੀਂ?
2022।
2022 ਮਾਡਲ, 4x4 automatic. ਕਿਉਂਕਿ ਦੂਸਰੀ ਗੱਲ ਇੱਕ ਹੋਰ ਹੈ, ਹੁਣੇ ਗੱਡੀ ਮਿਲਦੀ ਨਹੀਂ ਹੈ ਜੇ ਕੋਈ ਕਹੇਗੀ।
ਭਾਜੀ, 3 ਤੋਂ 4 ਮਹੀਨੇ ਦੀ ਮਿਨੀਮਮ ਵੇਟਿੰਗ ਤੇ ਕਾਰ ਚੱਲਦੀ ਹੈ ਤੇ 20 ਲੱਖ ਰੁਪਏ ਦੀ ਕਾਰ ਹੈ।
ਬਹੁਤ ਵਧੀਆ। ਅੱਗੇ ਚੱਲਦੇ ਹਾਂ ਗ੍ਰੈਂਡ ਵਿਟਾਰਾ ਤੇ।
ਹੂੰ ਹੂੰ ਹੂੰ
ਭਾਜੀ, ਹਾਈਬ੍ਰਿਡ ਮਾਡਲ ਹੈ, ਕਿਹੜਾ ਵਾਲਾ ਵੇਰੀਐਂਟ ਹੈ?
ਇਹ ਸਟਰੋਂਗ ਹਾਈਬ੍ਰਿਡ Zeta Plus model ਹੈ, 2023 ਦਾ ਹੈਗਾ ਇਹ ਪੀਸ। ਚੱਲੀ ਸਿਰਫ 20 22,000 ਕਿਲੋਮੀਟਰ ਦੇ ਆਸ-ਪਾਸ ਹੈ। ਹੈਡਸ ਅਪ ਡਿਸਪਲੇ, ਔਰ ਇਹ ਤੁਹਾਨੂੰ ਪਤਾ ਇਹਦੀ ਮਾਈਲੇਜ ਜਿਹੜੀ ਕੰਪਨੀ 28 29 ਕਲੇਮ ਕਰਦੀ, ਦਿੰਦੀ ਉਸ ਤੋਂ ਵੀ ਜ਼ਿਆਦਾ ਹੈ।
ਕਹਿਣ ਦਾ ਮਤਲਬ ਹੈ ਜਲੰਧਰ ਘੁੰਮੋ ਬਿਨਾਂ ਪੈਟਰੋਲ ਦੇ।
ਬਿਨਾਂ ਪੈਟਰੋਲ ਤੋਂ ਸ਼ਹਿਰ ਦੇ ਅੰਦਰ ਚੱਲਦੀ ਕਾਰ। ਹਾਈਵੇ ਤੇ ਜਾ ਕੇ ਜਦ ਤੱਕ ਚੱਲੇਗੀ ਇਹ ਬੈਟਰੀ ਤੇ ਚੱਲੇਗੀ, ਉਸ ਤੋਂ ਬਾਅਦ ਪੈਟਰੋਲ ਤੇ ਚੱਲੇਗੀ। ਬਹੁਤ ਜ਼ਿਆਦਾ ਮਾਈਲੇਜ ਵਾਲੀ ਕਾਰ ਹੈ। ਸਨਰੂਫ ਜਿਹੜਾ ਇਹਦਾ ਪੈਨੋਰਾਮਿਕ ਵਾਲਾ ਹੈ, ਇਸ ਤੋਂ ਇਲਾਵਾ ਹਰ ਇੱਕ ਫੀਚਰ ਇਸ ਕਾਰ ਦੇ ਅੰਦਰ ਹੈਗਾ।
ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਰਾ ਇੰਟੀਰੀਅਰ, ਇਦਾਂ ਦਾ ਕੁਛ ਇੰਟੀਰੀਅਰ ਹੈ। ਆਟੋਮੈਟਿਕ, ਹੁਣ ਇਹ ਨਾ ਸੋਚਿਓ ਕਿ ਆਟੋਮੈਟਿਕ ਹੈ ਤਾਂ ਮਾਈਲੇਜ ਨਹੀਂ ਦੇਗੀ। ਤੁਹਾਨੂੰ ਪਹਿਲਾਂ ਹੀ ਦੱਸਿਆ ਹੈ, ਹਾਈਬ੍ਰਿਡ ਕਾਰ ਹੈ, ਸਿਟੀ 'ਚ ਤੁਹਾਡਾ ਇੱਕ ਪੈਸੇ ਦਾ ਪੈਟਰੋਲ ਨਹੀਂ ਇੱਥੇ ਖਰਚ ਹੋਣਾ।
ਭਾਜੀ, ਬਹੁਤ ਫਿਊਚਰਿਸਟਿਕ ਚੀਜ਼ ਹੈ।
ਸਪੀਡ ਦੀ ਲਿਮਿਟ ਹੁੰਦੀ ਹੈ, 60 ਦੇ ਅੰਡਰ ਚਲਾਓ। ਇਹ ਹਾਈਬ੍ਰਿਡ ਬੈਟਰੀ ਤੇ ਹੀ ਆਟੋਮੈਟਿਕਲੀ ਕਾਰ ਰਨ ਕਰੇਗੀ।
ਬੈਟਰੀ ਤੇ ਹੀ ਚੱਲੇਗੀ, ਆਟੋਮੈਟਿਕ ਕਾਰ ਹੈ, ਬਹੁਤ ਫਿਊਚਰਿਸਟਿਕ ਚੀਜ਼ ਹੈ। ਸਾਰੇ ਅਰਬਨ ਲੋਕਾਂ ਦੀ ਪਹਿਲੀ ਪਸੰਦ ਇਹ ਗੱਡੀ ਬਣ ਚੁੱਕੀ ਹੁਣ।
ਬਹੁਤ ਵਧੀਆ। ਅਗਲੀ ਕਾਰ ਜਿਹੜੀ ਸਾਡੀ ਹੈ ਹਿਊਂਡਈ ਦੀ ਕਰੇਟਾ। ਇੱਕ ਆਪਸ਼ਨ ਬਾਹਰ ਤੁਹਾਨੂੰ ਦਿਖਾਤਾ, ਇੱਕ ਸਾਡੇ ਕੋਲ ਹੋਰ ਵੀ ਇੱਥੇ ਅਵੇਲੇਬਲ ਹੈ। ਭਾਈ, ਦੱਸੋ ਜੀ ਕਾਰ ਬਾਰੇ।
ਭਾਜੀ, 2022 ਮਾਡਲ ਦੀ ਕਾਰ ਹੈ, 22,000 ਕਿਲੋਮੀਟਰ ਚੱਲੀ ਹੋਈ ਆਲਮੋਸਟ। SX variant ਹੈ, ਸਨਰੂਫ ਜਿਹੜਾ ਚ ਪੈਨਾਰੋਮਿਕ ਆਂਦਾ, ਔਰ ਇਸ ਤੋਂ ਇਲਾਵਾ ਸਾਰੇ ਹੀ ਫੀਚਰਸ ਦੇ ਨਾਲ ਲੋਡਡ ਕਾਰ ਹੁੰਦੀ ਹੈ। ਸਭ ਤੋਂ best value for money model ਹੁੰਦਾ ਇਹ ਵਾਲਾ।
ਤੇ ਭਾਜੀ, ਇਸ ਤੇ ਲੋਨ ਹੋ ਜਾਏਗਾ?
ਲੋਨ ਹੋ ਜਾਏਗਾ ਭਾਜੀ।
ਤੇ ਜਸਵਿੰਦਰ ਭਾਜੀ, ਇੱਕ ਸਾਡੇ ਕਸਟਮਰ ਨੂੰ ਹੋਰ ਚੀਜ਼ ਦੱਸੋ।
ਲੋਨ ਸਭ ਕਾਰਾਂ ਤੇ ਹੋ ਜਾਏਗਾ।
ਦੇਖੋ, ਆਪਾਂ ਸਾਰੀ ਕਾਰ ਦਾ ਸਟਾਕ ਦਿਖਾਇਆ, ਕਿਹੜੀ ਕਿਹੜੀ?
ਮੈਂ ਕਹਿੰਦਾ ਇਹਦਾ ਰੇਟ ਤੁਹਾਨੂੰ ਮੈਂ ਦੱਸ ਦਿੰਦਾ ਪਹਿਲਾਂ, ਫਿਰ ਆਪਣੀ ਅਗਲੀ ਗੱਲ ਤੋਂ ਸ਼ੁਰੂ ਕਰਦੇ ਹਾਂ। ਇਹ ਵਾਲੀ ਕਾਰ single handedly driven first owner car ਹੈ। ਇਹਦਾ ਰੇਟ ਹੈਗਾ ਸਿਰਫ 13,49,000 ਰੁਪਈਆ, ਤੇ ਮਾਣ ਤਾਨ ਤੁਹਾਡਾ ਮੌਕੇ ਤੇ ਫਿਰ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਜਿਹੜਾ ਫਾਈਨੈਂਸ ਜਿਵੇਂ ਤੁਸੀਂ ਪੁੱਛ ਰਹੇ ਹੋ, ਫਾਈਨੈਂਸ ਇਹ ਹਰ ਇੱਕ ਲੀਡਿੰਗ ਬੈਂਕ ਤੋਂ ਤੁਹਾਡਾ ਜਿਹੜਾ ਫਾਈਨੈਂਸ ਹੋ ਜਾਊਗਾ ਮਿਨੀਮਮ ਇੰਟਰਸਟ ਰੇਟ ਤੇ।
ਮਿਨੀਮਮ ਇੰਟਰਸਟ ਰੇਟ ਤੇ। ਬਹੁਤ ਵਧੀਆ ਜੀ। ਇਸ ਤੋਂ ਇਲਾਵਾ ਤੁਹਾਡੀ ਹੋਰ ਕਿਹੜੀ ਕਿਹੜੀ ਸਰਵਿਸ ਰਹੇਗੀ?
ਭਾਜੀ, ਸਰਵਿਸ ਇੱਦਾਂ ਕਿ ਇੰਸ਼ੋਰੈਂਸ ਇੱਥੋਂ ਤੁਹਾਨੂੰ ਜਿਹੜੀ ਮਰਜ਼ੀ ਕਾਰ ਦੀ ਜਿੱਥੋਂ ਮਰਜ਼ੀ ਕਰਾ ਸਕਦੇ ਹੋ। ਬੇਸ਼ੱਕ ਤੁਸੀਂ ਆਪਣੀ ਕਾਰ ਦੀ ਵੀ ਆ ਕੇ ਕਰਾ ਲਓ, ਕੋਈ ਆਪਣੇ ਕੋਲੋਂ ਫਾਈਨੈਂਸ ਕਰਾਣੀ ਜਾਂ ਸਾਡੇ ਕੋਲ ਕਾਰ ਲੈ ਕੇ ਫਾਈਨੈਂਸ ਕਰਾਣੀ, ਫਾਈਨੈਂਸ ਹੋ ਜਾਏਗੀ ਸਾਰੇ ਲੀਡਿੰਗ ਬੈਂਕ ਤੋਂ, HDFC, ICICI bank, Yes Bank, Bajaj ਤੋਂ, ਹਰ ਇੱਕ ਤੋਂ, ਔਰ ਚੈਲੰਜਿੰਗ ਰੇਟ ਤੇ ਤੁਹਾਨੂੰ ਅਸੀਂ ਜਿਹੜਾ ਫਾਈਨੈਂਸ ਪ੍ਰੋਵਾਈਡ ਕਰਾਵਾਂਗੇ।